ਆ ਰਹੀ ਹੈ ਜੀ। ਦੇਖੋ ਜੀ, ਅਸੀਂ ਆਉਂਦੇ ਹਾਂ ਤੇ 30 ਰੁਪਏ, ਪਹਿਲੇ 20 ਰੁਪਏ ਦੀ ਪਰਚੀ, ਹੁਣ 30 ਰੁਪਏ ਦੀ ਕਰ ਦਿੱਤੀ ਦੀ ਇਹਨਾਂ ਨੇ। ਅਸੀਂ ਬੜੇ ਪਰੇਸ਼ਾਨ ਹੈਗੇ ਆ। ਕਈ ਵਾਰੀ ਫੇਰਾ ਲੱਗਦਾ, ਕਈ ਵਾਰੀ ਫਿਰ ਲੱਗਦਾ ਹੀ ਨਹੀਂ ਹੈਗਾ। ਤੇ ਪਰਚੀ ਪਹਿਲੇ 10 ਦੀ ਹੁੰਦੀ ਰਹੀ ਹੈ, ਫਿਰ 20 ਦੀ ਕੀਤੀ ਇਹਨਾਂ, ਹੁਣ 30 ਦੀ ਕਰ ਦਿੱਤੀ ਇਹਨਾਂ ਨੇ।
ਗੱਡੀ ਕਿਹੜੀ ਹੈ?
ਹਾਂਜੀ।
ਗੱਡੀ ਕਿਹੜੀ ਹੈ ਤੁਹਾਡੀ?
ਗੱਡੀ ਈ ਰਿਕਸ਼ਾ ਹੈ ਜੀ।
ਤੇ ਭਾਈ, ਕੀ ਨਾਮ, ਕਿਹੜੀ ਗੱਡੀ ਆਪਣੀ?
ਈ ਰਿਕਸ਼ਾ ਜੀ ਸਾਡਾ।
ਅੱਛਾ, ਕਿੰਨੇ ਪੈਸੇ ਲੈਂਦੇ ਆ?
30 ਰੁਪਏ ਪਰਚੀ ਲੈਂਦੇ ਆ ਜੀ।
ਪਰਚੀ ਦਿੰਦੇ ਆ?
ਪਰਚੀ ਮੈਨੂੰ ਨਹੀਂ ਦਿੰਦੇ।
ਨਹੀਂ ਦਿੰਦੇ?
ਕਦੀ ਨਹੀਂ ਦਿੱਤੀ? ਕਿੰਨੇ?
ਮੇਰੇ ਕੋਲ, ਮੈਂ ਇਦਾਂ ਹੀ ਲੈਣਾ, 30 ਰੁਪਏ ਲੈ ਲੈਂਦੇ, ਪਰਚੀ ਨਹੀਂ ਦਿੰਦੇ।
ਰੋਜ਼ ਆਉਂਦੇ ਹੋ ਤੁਸੀਂ?
ਰੋਜ਼।
ਰੇਟ ਕਿੰਨਾ, 15 ਰੁਪਏ?
ਪਤਾ ਨਹੀਂ, 15 ਰੁਪਏ।
ਡਬਲ ਲੈਂਦੇ ਆ?
ਹਾਂਜੀ।
ਕੀ ਕਹਿਣਾ ਚਾਹੋਗੇ?
ਭਾਜੀ, ਸਾਨੂੰ ਪਰਚੀ ਦੀ ਮੁਸ਼ਕਲ ਆ ਬੜੀ ਤਗੜੀ ਜੀ। ਫੇਰਾ ਲੱਗੇ ਜਾਂ ਨਾ ਲੱਗੇ, ਇੱਕੋ ਲੱਗੇ, 100 ਦਾ ਲੱਗਦਾ ਤੇ 30 ਰੁਪਏ ਉਹਨਾਂ ਦੇ ਜੀ ਦੇ ਆ। ਹਾਂਜੀ।
ਆ ਸਾਜਨ ਦਾ ਨਾਮ। ਪਹਿਲੇ ਈ ਰਿਕਸ਼ੇ ਦੀ ਪਰਚੀ ਜਿਹੜੀ ਸੀ 20 ਰੁਪਏ ਲਿੱਤੀ ਜਾਂਦੀ ਸੀ, ਹੁਣ ਇਹ ਪਰਚੀ ਜਿਹੜੀ ਆ 30 ਰੁਪਏ ਕਰਤੀ ਆ। ਤੇ ਸਰ, ਅਗਰ ਮੰਨ ਲਓ 100 ਰੁਪਏ ਦਾ ਫੇਰਾ, ਅੱਗੇ ਕੰਮ ਹੈ ਨਹੀਂ ਇੱਥੇ, ਅਗਰ 100 ਰੁਪਏ ਦੇ ਫੇਰੇ 'ਚ ਆਪਾਂ 30 ਰੁਪਏ ਪਰਚੀ ਦਿੰਨੇ, ਚਾਹੇ ਦੋ ਨਗ ਵੀ ਲੱਦੀਏ, ਉਹਨਾਂ ਨੇ ਕਹਿਣਾ ਵੀ 30 ਰੁਪਏ ਆਪਾਂ ਲੈਣੇ ਲੈਣੇ। ਠੀਕ ਹੈ ਜੀ, ਆਪਾਂ 30 ਰੁਪਏ ਉਹਨਾਂ ਨੂੰ ਦੇਤੇ, ਸਾਨੂੰ ਕੀ ਬਚਿਆ ਮਗਰ? ਸਰਕਾਰੀ ਰੇਟ 15, ਪਰ ਸਾਡੇ ਕੋਲ 30 ਲਿੱਤੇ ਜਾ ਰਹੇ। ਪਹਿਲੇ 20 ਰੁਪਏ ਪਰਚੀ ਸੀ, ਹੁਣ ਇਹ 30 ਰੁਪਏ ਆ। ਵੇਖੋ, 30 ਰੁਪਏ ਦੀ ਪਰਚੀ ਆ।
ਕਦੋਂ ਹੋਇਆ ਠੇਕਾ ਹੈ?
ਇਹ ਸਰ ਐਤਕੀ ਪਿਛਲੇ ਸਾਲ ਜਿਹੜਾ ਠੇਕਾ ਹੋਇਆ ਵਾ, ਪਹਿਲੇ 20 ਰੁਪਏ ਪਰਚੀ ਇਹਨਾਂ ਨੇ, ਪਹਿਲੇ ਆਹ ਤੇ ਪਰਚੀ ਹੁਣ ਬਣੀ ਆ। ਪਹਿਲੇ ਨਾਮ ਲਿਖ ਕੇ ਉੱਤੇ ਪਰਚੀ ਦੇ ਤੇ ਨਾ 30 ਕੱਟ ਦੇ ਕਰਦੇ ਪਏ ਸੀਗੇ, ਯਾਨੀ ਕਿ 20 ਕੱਟ ਕੇ 30 ਰੁਪਏ ਉੱਧਰ ਦਿੰਦੇ ਰਹੇ। ਇਹਨਾਂ ਨੇ ਹੁਣ ਛਪਾਈ ਹੈ ਪਰਚੀ 30 ਵਾਲੀ।
ਪਰ ਕਈਆਂ ਨੂੰ ਦਿੰਦੇ ਵੀ ਨਹੀਂ ਪਰਚੀ?
ਨਹੀਂ, ਪਰਚੀ ਜੇ ਤੁਸੀਂ ਮੰਗੋ ਤੇ ਮਿਲਦੀ ਹੈ, ਨਹੀਂ ਤੇ ਨਹੀਂ ਵੀ ਮਿਲਦੀ।
ਪਾਪਾ ਜੀ, ਬਿੱਟੂ ਆ।
ਕੀ ਚਲਾਉਂਦੇ ਹੋ ਤੇ ਕੀ?
ਮੈਂ ਈ ਰਿਕਸ਼ਾ ਚਲਾਉਂਦਾ ਜੀ।
ਅੱਛਾ, ਦਿੰਦੇ ਪਰਚੀ ਪੁਰਚੀ?
ਹਾਂਜੀ, 30 ਰੁਪਏ ਪਰਚੀ ਦੇਣ ਦੇ ਭਾਜੀ।
ਇਹ ਪਰਚੀ ਦਿੰਦੇ ਅੱਗੋਂ?
ਹਾਂ, ਨਹੀਂ, ਪਰਚੀ ਨਹੀਂ ਹੁਣ ਦਿੱਤੀ।
ਕਿਉਂ?
ਨਹੀਂ, ਉਹਨਾਂ ਪਰਚੀ ਕੋਈ ਦਿੱਤੀ ਨਹੀਂ। 30 ਰੁਪਏ ਦੇ ਲੈ ਲਓ ਤੇ 30 ਰੁਪਏ ਹੀ ਦੇ ਰਹੇ ਆ।
ਪਰ ਸਰਕਾਰੀ ਰੇਟ 15 ਰੁਪਏ ਆ।
ਪਰ ਸਾਨੂੰ 30 ਰੁਪਏ ਲੈਣ ਦੇ ਭਾਜੀ।
ਮੰਗੀ ਕਦੀ ਪਰਚੀ, ਮੰਗੀ ਹੈ ਤੁਸੀਂ?
ਪਰਚੀ ਉਹਨਾਂ ਕਦੇ ਸਾਨੂੰ ਦਿੱਤੀ ਨਹੀਂ ਕਦੀ ਪਰਚੀ। ਅਸੀਂ 30 ਰੁਪਏ ਦਿੰਦੇ ਆ ਤੇ ਸਾਨੂੰ ਉਹਨਾਂ ਕਿਹਾ ਨੀ ਪਰਚੀ ਕਟਾਓ ਭਾਜੀ।
ਮਤਲਬ ਗੁੰਡਾ ਟੈਕਸ ਹੀ ਲੈ ਲੈਣ।
ਆ ਉਹ ਤਾਂ ਉਹਨਾਂ ਦਾ ਚੱਲਣ ਡਿਆ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਕੀ ਅਸੀਂ ਕਹਿੰਦੇ ਹੋ ਕਹਿੰਦੇ ਚਾਹੁੰਦੇ ਆ ਵੀ ਮਤਲਬ ਪਰਚੀ ਜਿਹੜੀ ਜਾਇਜ਼ ਹੋਣੀ ਚਾਹੀਦੀ ਹੈ, ਨਜਾਇਜ਼ ਨਹੀਂ ਹੋਣਾ ਚਾਹੀਦਾ।
ਪਰਚੀ ਦਾ ਸੀਨ ਹੈ ਤਾਂ ਜੀ ਵੀ ਇੱਥੇ ਮਨਮਰਜ਼ੀ ਦੇ ਰੇਟ ਲਈ ਜਾ ਰਹੇ ਆ, ਕੋਈ ਕਿਸੇ ਨੂੰ ਪੁੱਛ ਗਿੱਛ ਨਹੀਂ, ਰਾਜਨੀਤਿਕ ਸ਼ਰਨ ਹੈ। ਅਗਲੇ ਕਹਿੰਦੇ ਜੀ ਸਾਨੂੰ ਕੋਈ ਕੱਖ ਨਹੀਂ ਕਰ ਸਕਦਾ, ਅਸੀਂ ਜਿੰਨੇ ਮਰਜ਼ੀ ਪੈਸੇ ਆਪਣੀ ਮਰਜ਼ੀ ਨਾਲ ਲਈਏ, ਕਿਉਂਕਿ ਰਾਜਨੀਤਿਕ ਵਾਲਿਆਂ ਦਾ ਹੱਥ ਹੈ ਉਹਨਾਂ ਦੇ ਪਿੱਛੇ। ਐਸ ਕਰਕੇ ਉਹਨਾਂ ਨੂੰ ਕੋਈ ਪੁੱਛ ਗਿੱਛ ਨਹੀਂ। ਮਹਿਕਮਾ ਰਾਜਨੀਤਿਕ ਵਾਲਿਆਂ ਤੋਂ ਡਰਦਾ ਤੇ ਮਹਿਕਮਾ ਵੀ ਕੋਈ ਕਾਰਵਾਈ ਨਹੀਂ ਕਰਦਾ। ਜੇ 15 ਰੁਪਏ ਦੀ ਪਰਚੀ ਹੈ ਤੇ 30 ਲੈਣ ਦੇ ਦੇ ਆ, ਜੇ 40 ਰੁਪਏ ਦੀ ਪਰਚੀ ਹੈ ਤੇ 100 ਲੈਣ ਦੇ ਦੇ ਆ, ਜੇ 60 ਰੁਪਏ ਦੀ ਪਰਚੀ ਹੈ ਤੇ 200 ਰੁਪਿਆ ਲੈਣ ਦੇ ਦੇ ਆ। ਇਹਨਾਂ ਠੇਕੇਦਾਰਾਂ ਨੇ ਤੇ ਲੁੱਟ ਪਾਈ ਦੀ ਆ ਇੱਥੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਜੇ ਕੋਈ ਪੁੱਛਦਾ ਤੇ ਉਲਟਾ ਇਹਦੇ ਮੁੰਡੇ ਜੀਤ ਮਸੀਹ ਦੇ ਇਹਨਾਂ ਨੂੰ ਕੁੱਟਣਾ ਚਾਲੂ ਕਰ ਦਿੰਦੇ ਆ। ਇਹ ਤੇ ਇਹਨਾਂ ਬਦਮਾਸ਼ੀ ਵਾਲਾ ਮਾਹੌਲ ਬਣਾਏ ਦਾ ਪੂਰਾ।
ਕਦੀ ਕੰਪਲੇਂਟ ਨਹੀਂ ਕੀਤੀ?
ਕੰਪਲੇਂਟਾਂ ਬਥੇਰੀਆਂ ਸੀ, ਮਹਿਕਮੇ 'ਚ ਵੀ ਕੀਤੀਆਂ ਸੀ ਕਿ ਫਲੈਕਸੀਆਂ ਲਵਾਓ, ਮਹਿਕਮਾ ਵੀ ਨਹੀਂ ਲਵਾਉਂਦਾ। ਅਸੀਂ ਕਹਿੰਦੇ ਆ ਵੀ ਰੇਟ ਓਪਨਲੀ ਲੱਗਣੇ ਚਾਹੀਦੇ ਆ ਸਾਰੇ, ਤਾਂ ਕਿ ਵਿਚਾਰੇ ਜਿਹੜੀ ਗਰੀਬ ਮਾਰ ਹੋ ਰਹੀ ਆ, ਕਿਸੇ ਨਾਲ ਗਰੀਬ ਮਾਰ ਨਹੀਂ ਹੋਣੀ ਚਾਹੀਦੀ। ਇਹ ਕਿਸਮ ਦਾ ਗੁੰਡਾ ਟੈਕਸ ਹੀ ਆ, ਜਿਸ ਤਰ੍ਹਾਂ ਆਸਾਮ 'ਚ, ਬਿਹਾਰ 'ਚ ਚੱਲਦਾ ਸੀ, ਉਹੀ ਇਹਨਾਂ ਨੇ ਕੀਤੇ ਦਾ।
ਗੱਡੀ ਵਾਲਿਆਂ ਨੇ ਕਿਹਾ ਕਿ ਪੈਸੇ ਲੈ ਕੇ ਵੀ ਪਰਚੀ ਨਹੀਂ ਦਿੰਦੇ।
ਗੱਡੀ ਵਾਲੇ ਦੇ ਕੋਈ ਪਰਚੀ ਦੇਣੀ ਕੀ ਹੈ ਵੀ 40 ਰੁਪਏ ਦੀ ਜਾਂ 30 ਰੁਪਏ ਦੀ ਪਰਚੀ ਹੈ, 100 ਰੁਪਿਆ ਗਾਹਕ ਕੋਲੋਂ ਲੈਣ ਦੇ, ਪਰਚੀ ਕਿੱਥੋਂ ਦੇਣਗੇ?
ਉਤੋਂ ਜੇ ਕੋਈ ਪਰਚੀ ਮੰਗਦਾ ਤੇ ਉਹਦੇ ਨਾਲ ਗੁੰਡਾਗਰਦੀ ਕਰਨੀ ਚਾਲੂ ਕਰ ਦਿੰਦੇ ਆ, ਉਹਨੂੰ ਕੁੱਟਮਾਰ ਕਰਨੀ ਚਾਲੂ ਕਰ ਦਿੰਦੇ ਆ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਨਾ ਪ੍ਰਸ਼ਾਸਨ ਤੋਂ, ਡੀਸੀ ਸਾਹਿਬ ਤੋਂ, ਸਾਰਿਆਂ ਤੋਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹੜੀ ਇਹਨਾਂ ਲੁੱਟ ਪਾਈ ਆ।
ਦੇਖੋ ਜੀ, ਜੋ ਸਬਜ਼ੀ ਮੰਡੀ ਗੁਰਦਾਸਪੁਰ ਦਾ ਉਹ ਮੰਡੀ ਬੋਰਡ ਵੱਲੋਂ ਆਪਣਾ ਯੂਜ਼ਰ ਚਾਰਜ ਦਾ ਠੇਕਾ ਦਿੱਤਾ ਹੋਇਆ, ਜਿਹੜਾ ਕਿ ਤੁਹਾਡੇ ਥਰੂ ਮੇਰੇ ਧਿਆਨ ਦੇ ਵਿੱਚ ਆਇਆ ਵੀ ਜਿਹੜਾ ਇੱਥੇ ਦਾ ਕੰਟਰੈਕਟਰ ਆ ਵੀ ਉਹ ਜੋ ਪ੍ਰਿਸਕ੍ਰਾਈਬਡ ਰੇਟ ਸਾਡੇ ਹੈਗੇ ਉਹਨਾਂ ਤੋਂ ਵੱਧ ਵਸੂਲ ਰਿਹਾ। ਤਾਂ ਹੁਣ ਤੁਹਾਡੇ ਥਰੂ ਜੋ ਧਿਆਨ ਤੋਂ ਆਉਣ ਤੋਂ ਬਾਅਦ ਹੀ ਅਸੀਂ ਹੁਣ ਦੇਖਦੇ ਹਾਂ, ਮੈਂ ਆਪਣਾ market committee, secretary market committee ਨੂੰ ਇੰਸਟਰਕਸ਼ਨ ਦਿੰਦੇ ਹਾਂ, ਮਤਲਬ ਇਹ ਪੜਤਾਲ ਕਰਕੇ ਜੇਕਰ ਜਿਹੜੀ ਬਣਦੀ ਕਾਰਵਾਈ ਆ ਉਹ ਠੇਕੇਦਾਰ ਤੇ ਕੀਤੀ। ਇਹਦੇ ਵਿੱਚ ਅਸੀਂ ਜੀ ਪਹਿਲਾਂ ਉਹਨੂੰ ਸ਼ੋਕਾਸ ਕਰਾਂਗੇ ਜੀ ਵੀ ਉਹ ਕਿਸ ਬੇਸ ਤੇ ਉਹ ਵੱਧ ਵਸੂਲੀ ਕਰ ਰਿਹਾ। ਜੇਕਰ ਉਹ ਸਪਸ਼ਟੀਕਰਨ ਉਹਦਾ ਸਹੀ ਨਹੀਂ ਹੋਇਆ ਤਾਂ ਅਸੀਂ ਉਹ ਠੇਕਾ ਰੱਦ ਵੀ ਕਰ ਦਾਂਗੇ। ਜਦੋਂ ਅਸੀਂ ਡੀਐਨਈਟੀ ਕਿਸੇ ਦੀ ਫਲੋਟ ਕਰਦੇ ਹਾਂ ਟੈਂਡਰ ਦੀ, ਪ੍ਰੋਪਰ ਸਾਡੇ ਉੱਥੇ ਰੇਟ ਪਾਏ ਹੁੰਦੇ ਆ ਵੀ ਅਸੀਂ ਜਿਹੜਾ ਰਿਕਸ਼ੇ ਤੋਂ ਕਿੰਨਾ ਲੈਣਾ ਹੈਗਾ, ਬੜੇ ਟਰੱਕ ਤੋਂ ਕਿੰਨਾ ਲੈਣਾ ਹੈਗਾ, ਛੋਟਾ ਜਿਹੜਾ ਟੈਂਪੂ ਵਗੈਰਾ ਹੈਗਾ ਉਹਨਾਂ ਤੋਂ ਕਿੰਨੇ ਲੈਣੇ ਹੈਗੇ। ਪ੍ਰੋਪਰ ਉਹਦੀ ਜੋ ਕੰਸਰਨਡ ਠੇਕੇਦਾਰ ਹੁੰਦਾ ਉਹਦੇ ਵੱਲੋਂ ਇੱਕ ਪਰਚੀ ਫੀਸ ਟਾਈਪ ਤੁਸੀਂ ਕੋਲ ਇੱਕ ਬੁੱਕਲੇਟ ਛਾਪੀ ਜਾਂਦੀ ਹੈ ਜਿਹਦੇ ਉੱਪਰ ਤੁਸੀਂ ਕੋਲ ਰੇਟ ਹੁੰਦੇ ਆ। ਤਾਂ ਲੀਗਲੀ ਕੀ ਆ, ਜਦੋਂ ਵੀ ਕੰਟਰੈਕਟ ਕਿਸੇ ਵੀ ਬਾਹਰੋਂ ਵਪਾਰੀ ਨੇ ਜਾਂ ਕੋਈ ਵੀ ਉਹਨੇ ਐਂਟਰ ਕਰਨਾ ਹੈਗਾ ਤਾਂ ਜੋ ਡੀਐਨਏ ਅਕੋਰਡਿੰਗ ਜੋ ਰੇਟ ਲੱਗਦਾ ਉਹਦੀ ਪਰਚੀ ਉਹ ਦੇਣੀ ਉਹ ਬਣਦੀ ਹੈ।
ਇੱਕ ਤੇ ਫਲੈਕਸ ਵੀ ਲਗਾਣੇ ਜ਼ਰੂਰੀ ਹੁੰਦੇ ਆ।
ਫਲੈਕਸ ਕੋਈ ਡਿਸਪਲੇ ਨਹੀਂ ਕੀਤੀ ਗਈ ਰੇਟ ਜਿਹੜੇ ਡਿਸਪਲੇ ਨਹੀਂ ਕੀਤੇ।
ਨਹੀਂ ਜੀ, ਉਹ ਵੀ ਅਸੀਂ ਜੇ ਮੈਂ ਪਤਾ ਕਰਵਾ ਲੈਣਾ, ਜੇ ਨਹੀਂ ਕਰੇ ਹੈਗੇ ਤਾਂ ਆਪਾਂ ਉਹ ਵੀ ਕਰਵਾ ਦਾਂਗੇ, ਉਹਦੇ ਉੱਪਰ ਸਾਰੇ ਰੇਟ ਮੈਂਸ਼ਨ ਹੁੰਦੇ ਆ।